ਮੇਰਾ ਨਾਮ ਡਾਕਟਰ ਹਰਪਾਲ ਸਿੰਘ ਸੈਲੀ ਹੈ ਜੀ। ਮੈਂ ਪ੍ਰੋਫੈਸਰ ਆਫ ਆਰਥੋਪੈਡਿਕਸ ਹਾਂ ਇੱਥੇ ਦਿਆਨੰਦ ਮੈਡੀਕਲ ਕਾਲਜ ਐਂਡ ਹਸਪੀਟਲ ਦੇ ਵਿੱਚ। ਸਾਡੀ ਪੰਜਾਬ ਆਰਥੋਪੈਡਿਕ ਐਸੋਸੀਏਸ਼ਨ ਹੈ ਜੀ, ਇਹ ਪੰਜਾਬ ਚੈਪਟਰ ਹੈ, ਸਟੇਟ ਚੈਪਟਰ ਹੈ ਇੰਡੀਅਨ ਆਰਥੋਪੈਡਿਕ ਐਸੋਸੀਏਸ਼ਨ ਦਾ। ਉਹਦੀ ਐਨੂਅਲ ਕਾਨਫਰੰਸ ਦਿਆਨੰਦ ਵਿੱਚ ਹੋਈ ਸੀ ਆ ਫਰਵਰੀ ਦਸ ਤੇ ਗਿਆਰਾਂ ਨੂੰ, ਜਿਹਦੇ ਦੌਰਾਨ ਸਾਡੀ ਇਲੈਕਸ਼ਨ ਹੁੰਦੀ ਹੈ। ਤਾਂ ਉਹਦੇ ਵਿੱਚ ਮੈਨੂੰ ਪ੍ਰੈਜ਼ੀਡੈਂਟ ਇਲੈਕਟ ਦਾ ਅਹੁਦਾ, ਮੇਰੀ ਇਲੈਕਸ਼ਨ ਯੂਨੈਨਿਮਸ ਹੋਈ ਹੈ ਤੇ I will be taking over the as president of the Punjab Orthopedic Association from next year onwards till twenty-five twenty-five to twenty-six ਮੈਂ ਇਸ ਦਾ ਪ੍ਰੈਜ਼ੀਡੈਂਟ ਰਵਾਂਗਾ ਇਸ ਐਸੋਸੀਏਸ਼ਨ ਦਾ। ਯੂਨੈਨਿਮਸ ਸੀ ਜੀ, ਮੇਰੇ ਅਗੇਂਸਟ ਕੋਈ ਕੰਟੈਂਡਰ ਹੈ ਨਹੀਂ ਸੀ। ਸਾਡੀ ਕੋਈ ਇਸ ਕਾਨਫਰੰਸ ਦੇ ਵਿੱਚ ਕੋਈ ਡੇਢ ਸੌ ਡੈਲੀਗੇਟ ਸੀਗਾ ਸਾਰੇ ਪੰਜਾਬ ਤੋਂ ਤੇ ਅਬਾਊਟ ਚਾਲੀ ਦੀ ਫੈਕਲਟੀ ਸੀ, ਜਿਹੜੇ ਟੌਪ ਮੋਸਟ ਆਰਥੋਪੈਡਿਕ ਸਰਜਨ ਸੀ। ਦਿੱਲੀ ਤੋਂ, ਪੂਨੇ ਤੋਂ, ਉੜੀਸਾ ਤੋਂ ਵੀ ਆਏ ਹੋਏ ਸੀ ਜਿਹੜੇ ਫੈਕਲਟੀ ਸੀਗੇ, ਸੀਨੀਅਰ ਆਰਥੋਪੈਡਿਕ ਸਰਜਨ, ਆਪਣੇ ਲੈਕਚਰਸ ਤੇ ਆਪਣੀ ਅ, ਸ਼ਫਾ ਨੂੰ ਸ਼ੇਅਰ ਕਰਨ ਲਈ। ਤੇ ਸਾਡਾ ਥੀਮ ਵੀ ਇਹੀ ਸੀ ਵੀ collaborate, assimilate and learn together, ਕਿ ਆਪਾਂ ਸਾਰੇ ਇੱਕ ਦੂਜੇ ਨਾਲ ਸ਼ੇਅਰ ਕਰੀਏ ਤੇ ਇੱਕ ਦੂਜੇ ਤੋਂ ਸਿੱਖੀਏ ਵੀ ਪੇਸ਼ੈਂਟ ਕੇਅਰ ਕਿੱਦਾਂ ਇੰਪਰੂਵ ਹੋ ਸਕਦੀ ਹੈ। ਸਾਡਾ ਸਾਰਾ ਫੋਕਸ ਇਸੇ ਤੇ ਸੀ ਵੀ ਪੇਸ਼ੈਂਟ ਕੇਅਰ ਕਿੱਦਾਂ ਬੈਟਰ ਹੋ ਸਕਦੀ ਹੈ। ਸਾਡਾ ਜੀ ਜਿਵੇਂ ਅਸੀਂ ਲਾਸਟ ਈਅਰ ਵੀ ਇੱਕ ਕੀਤਾ ਸੀ, ਬੜਾ ਮੁਹਿੰਮ ਚਲਾਇਆ ਸੀ ਵੀ ਈਚ ਵਨ ਸੇਵ ਵਨ। ਅਸੀਂ ਸਕੂਲਾਂ 'ਚ ਜਾ ਜਾ ਕੇ ਫਸਟ ਏਡ ਦੀ ਟ੍ਰੇਨਿੰਗ ਦਿੱਤੀ ਸੀ ਸਾਰੇ ਬੱਚਿਆਂ ਨੂੰ। ਬਹੁਤ ਲੀਡਿੰਗ ਸਕੂਲਸ ਵਿੱਚ ਵੀ ਹੈਡ ਗੋਨ, ਜਿਵੇਂ ਸਤਪਾਲ ਮਿੱਤਲ 'ਚ ਵੀ ਅਸੀਂ ਗਏ ਸੀ, ਉੱਥੇ ਪੂਰਾ ਅਸੀਂ ਪ੍ਰੋਗਰਾਮ ਕੀਤਾ ਸੀ, ਡੰਮੀਜ਼ ਨਾਲ ਲੈ ਕੇ ਗਏ ਸੀ ਦਿਆਨੰਦ ਤੋਂ। ਇਹ Indian Orthopedic Association, Punjab Orthopedic Association ਤੇ ਦਿਆਨੰਦ ਦਾ ਕੰਬਾਈਨਡ ਉਪਰਾਲਾ ਸੀ। ਉਹਦੇ 'ਚ ਅਸੀਂ ਜਾ ਜਾ ਕੇ ਕੇਵੀਐਮ ਸਕੂਲ ਹੋ ਗਿਆ, ਸਤਪਾਲ ਮਿੱਤਲ ਪਹਿਲਾਂ, ਪੀਏਯੂ ਦਾ ਸਰਕਾਰੀ ਸਕੂਲ, ਹੋਰ ਸਰਕਾਰੀ ਸਕੂਲਾਂ ਜਾ ਜਾ ਕੇ ਅਸੀਂ ਟ੍ਰੇਨਿੰਗ ਦਿੱਤੀ ਸੀ। ਇਸੇ ਤਰ੍ਹਾਂ ਅਸੀਂ ਇਸ ਸਾਲ ਵੀ ਅਗਸਤ ਦੇ ਵਿੱਚ ਸਾਡਾ ਬੋਨ ਐਂਡ ਜੁਆਇੰਟ ਵੀਕ ਹੁੰਦਾ ਹੈ। ਉਹਦੇ ਦੌਰਾਨ ਅਸੀਂ ਇਹੀ ਸਾਡੇ ਉਪਰਾਲੇ ਹੁੰਦੇ ਆ ਵੀ ਅਸੀਂ ਕੋਈ ਨਾ ਕੋਈ ਇੱਕ ਮੁੱਦਾ ਜਿਹੜਾ ਪਬਲਿਕ ਨੂੰ ਫਾਇਦਾ ਕਰ ਸਕਦਾ ਹੋਏ, ਉਹਦੇ ਤੇ ਅਸੀਂ ਕੋਈ ਨਾ ਕੋਈ ਮੁਹਿੰਮ ਚਲਾਵਾਂਗੇ ਜਾਂ ਟ੍ਰੇਨਿੰਗ ਇੰਪਾਰਟ ਕਰਾਂਗੇ ਜਾਂ ਲੋਕਾਂ ਦੀ ਨੌਲੇਜ 'ਚ ਵਾਧਾ ਕਰਾਂਗੇ। ਮੇਰਾ ਮੇਨ ਮੇਰੇ ਮਨ 'ਚ ਇਹ ਹੈ ਜੀ ਵੀ ਨੈਕਸਟ ਈਅਰ ਵੈਨ ਆਈ ਮੈਂ ਲਵਾਂਗਾ ਇਹ ਅਹੁਦੇ ਤੇ ਮੇਰੀ ਮੇਰੀ ਆਏਗੀ ਵਾਰੀ, ਤਾਂ ਜਿਹੜਾ ਆਸਟੀਓਪੋਰੋਸਿਸ ਹੈ, ਜਿਹਨੂੰ ਅਸੀਂ ਸਾਇਲੈਂਟ ਥੀਫ ਕਹਿੰਦੇ ਆ ਤੇ ਹੱਡੀਆਂ ਕਮਜ਼ੋਰ ਹੋ ਜਾਂਦੀਆਂ, ਇਹਦਾ ਅਸੀਂ ਥੀਮ ਰੱਖਾਂਗੇ ਤੇ ਮੇਨ ਫੋਕਸ ਸਾਡਾ ਆਸਟੀਓਪੋਰੋਸਿਸ ਤੇ ਹੋਏਗਾ, ਕਿਉਂਕਿ ਇਹ ਜਿਹੜੀ ਅੱਜ ਕੱਲ ਆਪਾਂ ਦੇਖਦੇ ਹਾਂ ਵੀ ਸਾਰੀ ਜਿਹੜੀ ਪੋਪੂਲੇਸ਼ਨ ਹੈ ਸਾਡੀ, ਏਜਡ ਪੋਪੂਲੇਸ਼ਨ ਬਹੁਤ ਵੱਧ ਰਹੀ ਹੈ, ਉਹਨਾਂ ਦੀ ਪਰਸੈਂਟੇਜ ਵੀ ਵੱਧ ਰਹੀ ਹੈ ਸਾਡੀ ਪੋਪੂਲੇਸ਼ਨ 'ਚ। ਅਸੀਂ ਉਹਨਾਂ ਤੇ ਫੋਕਸ ਕਰਨਾ ਹੈ। ਜੇ ਅਸੀਂ ਉਹਨਾਂ ਦੇ ਫ੍ਰੈਕਚਰ ਕਿਸੇ ਤਰ੍ਹਾਂ ਨਾਲ ਘਟਾ ਸਕੀਏ, ਜਿਹੜੇ ਕੂਲ੍ਹੇ ਦੇ ਫ੍ਰੈਕਚਰ ਹੁੰਦੇ ਨੇ ਬਜ਼ੁਰਗਾਂ ਦੇ ਵਿੱਚ, ਜੇ ਉਹਨਾਂ ਦਾ ਕਿਸੇ ਤਰ੍ਹਾਂ ਨਾਲ ਅਸੀਂ ਜਾਂ ਤਾਂ ਇਨਸੀਡੈਂਸ ਘਟਾ ਸਕੀਏ ਜਾਂ ਉਹਨਾਂ ਦੀ ਕੇਅਰ ਬੈਟਰ ਕਰ ਸਕੀਏ ਜਾਂ ਉਹਨਾਂ ਨੂੰ ਵਾਪਸ ਆਪਣੀ ਇੰਡੀਪੈਂਡੈਂਟ ਲਾਈਫ ਤੇ ਜਲਦੀ ਲੈ ਕੇ ਆ ਸਕੀਏ। ਇਹਨਾਂ ਚੀਜ਼ਾਂ ਤੇ ਮੇਰਾ ਜ਼ਿਆਦਾ ਫੋਕਸ ਹੋਏਗਾ। ਸਾਡਾ ਜੀ, we work as a unit. ਸਾਡੇ 'ਚ ਪੋਲਿਟਿਕਸ ਨਹੀਂ ਚੱਲਦੀ, ਤਾਂ ਹੀ ਮੈਂ ਦੱਸਿਆ ਇਲੈਕਸ਼ਨ ਵੀ ਯੂਨੈਨਿਮਸ ਸੀ। ਸਾਡਾ main purpose is we like minded ਬੰਦੇ ਅਸੀਂ ਇਕੱਠੇ ਹੁੰਨੇ ਆ ਤੇ ਸਾਡਾ ਮੇਨ ਹੁੰਦਾ ਵੀ ਇਹ ਜਿਵੇਂ ਅਸੀਂ ਬੋਨ ਐਂਡ ਜੁਆਇੰਟ ਵੀਕ ਹੈ, ਤਾਂ ਬਿਲਕੁਲ ਇਹ ਕੋਈ ਇੰਡੀਵਿਜੂਅਲਿਸਟਿਕ ਨਹੀਂ ਹੁੰਦਾ, ਇਹ ਟੋਟਲੀ ਟੀਮ ਸਪਿਰਿਟ ਹੁੰਦੀ ਹੈ ਤੇ ਇਹ ਐਸੋਸੀਏਸ਼ਨ ਦੇ ਨਾਮ ਤੇ ਅਸੀਂ ਕਰਦੇ ਹਾਂ ਸਾਰਾ ਜੋ ਕਰਦੇ ਹਾਂ। ਮੇਰਾ ਤਾਂ ਇੱਕੋ ਹੀ ਹੈ ਜੀ ਵੀ ਸਾਰੇ ਲੋਕੀ ਫੋਕਸ ਕਰਦੇ ਹਾਰਟ ਤੇ, ਬ੍ਰੇਨ ਤੇ, ਕੋਈ ਲਿਵਰ ਤੇ ਫੋਕਸ ਕਰ ਰਿਹਾ। ਮੇਰੀ ਸਭ ਨੂੰ ਇਹੀ ਇੱਕ ਬੇਨਤੀ ਹੈ ਵੀ ਆਪਣੇ ਹੱਡੀਆਂ ਤੇ ਜੋੜਾਂ ਦਾ ਵੀ ਓਨਾ ਹੀ ਧਿਆਨ ਰੱਖੋ ਜਿੰਨਾ ਤੁਸੀਂ ਹਾਰਟ ਦਾ, ਜਿੰਨਾ ਤੁਸੀਂ ਬ੍ਰੇਨ ਦਾ, ਕਿਡਨੀ ਦਾ ਜਾਂ ਲਿਵਰ ਦਾ ਰੱਖਦੇ ਹੋ, because ਇਹ ਹੱਡੀਆਂ ਤੇ ਜੋੜਾਂ ਹੀ ਨੇ ਜਿਹੜੇ ਸਾਰਿਆਂ ਨੂੰ ਪ੍ਰੋਟੈਕਟ ਕਰਦੇ ਨੇ ਤੇ ਚੱਲਦੇ ਰਹਿਣ। ਜੇ ਨਹੀਂ ਚੱਲਦੇ ਰਹਿਣਗੇ ਤਾਂ ਬਾਕੀਆਂ ਦਾ ਹਾਰਟ ਦਾ ਵੀ ਹੈਲਥ ਜਿਹੜੀ ਹੈ ਉਹ ਆਪੇ ਹੀ ਡਿਟੀਰੀਓਰੇਟ ਕਰੇਗੀ। ਆਪਣਾ ਧਿਆਨ ਰੱਖੋ, ਰੈਗੂਲਰ ਐਕਸਰਸਾਈਜ਼ ਕਰੋ, weight control ਕਰੋ, ਬੈਲੈਂਸ ਡਾਈਟ ਰੱਖੋ ਤਾਂ ਕਿ ਤੁਹਾਡੀ ਬੋਨ ਹੈਲਥ ਜਿਹੜੀ ਹੈ ਐਂਡ ਜੁਆਇੰਟ ਹੈਲਥ ਵੀ ਉਨੀ ਵਧੀਆ ਰਵੇ ਜਿੰਨਾ ਤੁਸੀਂ ਹਾਰਟ ਤੇ ਫੋਕਸ ਕਰ ਰਹੇ ਹੋ। ਇਹ ਨਾ ਜੀ, ਇਹਦੀ ਤੇ ਇਹ ਸਾਰਾ ਨਾ ਜੀ ਐਗਜ਼ੈਕਟਿਵ ਦੇ ਅੱਗੇ ਪਲਾਨ ਰੱਖਿਆ ਜਾਏਗਾ। ਜੇ ਐਗਜ਼ੈਕਟਿਵ ਸਾਰੀ ਅਪਰੂਵ ਕਰਦੀ ਹੈ, ਸਾਨੂੰ ਫੰਡਿੰਗ ਮਿਲ ਜਾਂਦੀ ਹੈ, ਤਾਂ ਸਾਨੂੰ ਕੈਂਪ ਲਾਉਣ 'ਚ ਵੀ ਕੋਈ ਦਿੱਕਤ ਨਹੀਂ ਹੈ। ਮੇਰਾ ਇਹੀ ਹੋਏਗਾ ਲੋਕਾਂ ਵੱਲ ਵੀ ਰਾਦਰ then ਆਪਾਂ ਬਿਮਾਰੀ ਦਾ ਇਲਾਜ ਕਰਾਈਏ, ਬਿਮਾਰੀ ਤੋਂ ਬਚਣਾ ਬਿਹਤਰ ਹੈ, ਵੀ ਬਿਮਾਰੀ ਹੋਵੇ ਹੀ ਨਾ, ਉਸ ਚੀਜ਼ ਤੇ ਆਪਾਂ ਜ਼ਿਆਦਾ ਫੋਕਸ ਕਰੀਏ।